ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਜ਼ਰੂਰ ਚੋਣ ਲੜ ਰਿਹਾ, ਪਰ ਹੁਣ ਤੱਕ ਆਉਂਦਿਆਂ ਹੋਇਆਂ, ਉਸ ਦਾ ਚੋਣ ਪ੍ਰਚਾਰ ਦੇਖਦਿਆਂ ਹੋਇਆਂ, ਕਾਫਲਾ ਦੇਖਦਿਆਂ ਹੋਇਆਂ ਇੱਕ ਸਵਾਲ ਅਜੇ ਤੱਕ ਬਰਕਰਾਰ ਹੈ ਕਿ ਆਖਰਕਾਰ ਉਹ ਕਿਹੜਾ ਕਾਰਨ ਹੈ ਜਿਹੜੇ ਕਾਰਨ ਵਸ ਅੰਮ੍ਰਿਤਪਾਲ ਸਿੰਘ ਇਲੈਕਸ਼ਨਜ਼ ਲੜਦਾ ਪਿਆ, ਚੋਣ ਲੜਦਾ ਪਿਆ, ਐਮਪੀ ਬਣਨਾ ਚਾਹੁੰਦਾ ਆ। 1989 ਵਾਲਾ ਕੰਮ ਦੁਬਾਰਾ ਰਿਪੀਟ ਹੋ ਰਿਹਾ ਹੈ, ਆਖਰਕਾਰ ਕਿਉਂ? ਜਿੱਤ ਸਕਦਾ ਆ, ਨਹੀਂ ਜਿੱਤ ਸਕਦਾ, ਲੋਕਾਂ ਦਾ ਕੀ ਰੁਝਾਨ ਹੈਗਾ ਆ, ਲੋਕ ਕੀ ਚਾਹੁੰਦੇ ਨੇ ਖਡੂਰ ਸਾਹਿਬ ਦੇ, ਇਹ ਹੁਣ ਤੱਕ ਬਹੁਤ ਵਾਰ ਗੱਲਾਂ ਹੋ ਚੁੱਕੀਆਂ ਨੇ। ਪਰ ਇਸ ਮੁੱਦੇ ਉੱਤੇ ਜਿੰਨੀ ਗੱਲ ਕਰੋ ਉਨੀ ਘੱਟ ਹੈ ਕਿ ਆਖਰਕਾਰ ਉਹ ਕਾਰਨ ਕੀ ਹੈ ਕਿ ਅੰਮ੍ਰਿਤਪਾਲ ਸਿੰਘ ਇਲੈਕਸ਼ਨਜ਼ ਲੜਨਾ ਚਾਹ ਰਿਹਾ, ਕਿ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਇਲੈਕਸ਼ਨਜ਼ ਲੜਨਾ ਚਾਹ ਰਿਹਾ। ਉਹ ਪਰਿਵਾਰ ਜਿਹਨੇ ਸ਼ੁਰੂਆਤ ਦੇ ਵਿੱਚ ਇਸ ਗੱਲ ਦੇ ਉੱਤੋਂ ਟਾਲਾ ਕਰ ਦਿੱਤਾ ਸੀ, ਇਸ ਗੱਲ ਤੋਂ ਮੂੰਹ ਫੇਰ ਲਿਆ ਸੀ ਕਿ ਅੰਮ੍ਰਿਤਪਾਲ ਸਿੰਘ ਇਲੈਕਸ਼ਨਜ਼ ਲੜ ਰਿਹਾ। ਉਸ ਤੋਂ ਬਾਅਦ ਭਾਵੇਂ ਜ਼ਰੂਰ ਪਰਿਵਾਰ ਨੇ ਵੀ ਹਾਮੀ ਭਰ ਲਈ ਔਰ ਨਾਲ ਦੀ ਨਾਲ ਪਰਿਵਾਰ ਨੇ ਪ੍ਰਚਾਰ ਵੀ ਸ਼ੁਰੂ ਕਰ ਦਿੱਤਾ, ਪਰ ਆਖਰਕਾਰ ਉਹ ਕਾਰਨ ਕਿਹੜੇ ਨੇ, ਕਿਹਨਾਂ ਕਾਰਨਾਂ ਦੇ ਮੱਦੇਨਜ਼ਰ ਅੰਮ੍ਰਿਤਪਾਲ ਨੂੰ ਇਹ ਸੁੱਝੀ ਕਿ ਇਲੈਕਸ਼ਨਜ਼ ਲੜੀ ਜਾਣ, ਜਾਂ ਫਿਰ ਅੰਮ੍ਰਿਤਪਾਲ ਸਿੰਘ ਦੇ ਦਿਮਾਗ ਦੇ ਵਿੱਚ, ਉਹਦੇ ਜ਼ਿਹਨ ਦੇ ਵਿੱਚ ਇਹ ਗੱਲ ਪਾਈ ਗਈ। ਹੁਣ ਇਹ ਵੱਖ-ਵੱਖ ਕਿਸਮ ਦੇ ਸਵਾਲ ਖੜ੍ਹਦੇ ਨੇ। ਪਰ ਇੱਥੇ ਆ ਕੇ ਜੇ ਸ਼ੁਰੂਆਤ ਕਰੀਏ ਅੰਮ੍ਰਿਤਪਾਲ ਸਿੰਘ ਦੇ ਮਾਤਾ ਦੇ ਬਿਆਨ ਤੋਂ, ਹਾਲ ਹੀ ਦੇ ਵਿੱਚ ਉਹਨਾਂ ਦੇ ਮਾਤਾ ਜੀ ਨੇ ਇੱਕ ਬਿਆਨ ਜਾਰੀ ਕੀਤਾ ਜਿਸ ਦੇ ਵਿੱਚ ਜ਼ਰੂਰ ਉਹ ਸਾਰੀਆਂ ਗੱਲਾਂ ਕੀਤੀਆਂ ਗਈਆਂ ਜਿਨ੍ਹਾਂ ਦੇ ਆਧਾਰ ਦੇ ਉੱਤੇ ਚੋਣ ਪ੍ਰਚਾਰ ਕੀਤਾ ਜਾ ਰਿਹਾ। ਨਸ਼ਾ ਮੁਕਤ ਪੰਜਾਬ, ਨਸ਼ਾ ਮੁਕਤ ਸਿੱਖ ਪੰਥ ਔਰ ਨਾਲ ਦੀ ਨਾਲ ਬੰਦੀ ਸਿੰਘਾਂ ਦੀ ਰਿਹਾਈ ਵਰਗੇ ਮੁੱਦੇ ਚੁੱਕੇ ਜਾ ਰਹੇ ਨੇ। ਇਹ ਸਾਰੀਆਂ ਗੱਲਾਂ ਜ਼ਰੂਰ ਹੋਈਆਂ ਨੇ, ਪਰ ਉਸ ਦੇ ਵਿੱਚ ਇੱਕ ਗੱਲ ਆ ਕੇ ਦੁਬਾਰਾ ਉੱਥੇ ਹੀ ਖੜ੍ਹ ਗਈ ਜਿਸ ਨੂੰ ਲੈ ਕੇ ਖਦਸ਼ੇ ਬਣੇ ਹੋਏ ਸੀ ਕਿ ਜਿੰਨਾ ਵੱਧ ਸਮਰਥਨ ਕਹਿੰਦੇ ਅੰਮ੍ਰਿਤਪਾਲ ਸਿੰਘ ਨੂੰ ਮਿਲੇਗਾ, ਯਾਨੀ ਕਿ ਜਿੰਨੀਆਂ ਵੱਧ ਵੋਟਾਂ ਅੰਮ੍ਰਿਤਪਾਲ ਸਿੰਘ ਨੂੰ ਪੈਣਗੀਆਂ, ਓਨਾ ਹੀ ਜ਼ਿਆਦਾ ਅੰਮ੍ਰਿਤਪਾਲ ਸਿੰਘ ਦਾ ਜੇਲ੍ਹ ਤੋਂ ਬਾਹਰ ਆਉਣਾ ਯਕੀਨੀ ਹੋ ਸਕਦਾ ਆ। ਇਹੋ ਜਿਹਾ ਬਿਆਨ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਦਾ ਸਾਹਮਣੇ ਆਉਣਾ, ਉਹ ਆਪਣੇ ਆਪ ਦੇ ਵਿੱਚ ਬਹੁਤ ਸਾਰੇ ਸਵਾਲ ਖੜ੍ਹੇ ਕਰ ਲੈਂਦਾ ਕਿ ਆਖਰਕਾਰ ਕੀ ਇਹੀ ਇੱਕ ਮੂਲ ਮੁੱਦਾ ਆ, ਕੀ ਇਹੀ ਇੱਕ ਮੂਲ ਕਾਰਨ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਇਲੈਕਸ਼ਨਜ਼ ਲੜਾਈਆਂ ਜਾ ਰਹੀਆਂ ਨੇ। ਕਿਉਂਕਿ ਜੇ ਲੜੀ ਦੇਖੀਏ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਬਹੁਤ ਕੁਝ ਹੋਇਆ। ਅੰਮ੍ਰਿਤਪਾਲ ਸਿੰਘ ਨੇ ਭੁੱਖ ਹੜਤਾਲ ਰੱਖ ਲਈ ਇਸ ਮੁੱਦੇ ਉੱਤੇ ਕਿ ਸਾਨੂੰ ਪੰਜਾਬ ਸ਼ਿਫਟ ਕੀਤਾ ਜਾਵੇ। ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਿਹਾ ਅੰਮ੍ਰਿਤਪਾਲ ਸਿੰਘ ਉੱਥੇ ਕੈਦ ਹੈ, ਪਰ ਉਸ ਤੋਂ ਨਿਜਾਤ ਪਾਉਣ ਵਾਸਤੇ ਅੰਮ੍ਰਿਤਪਾਲ ਸਿੰਘ ਨੇ ਭੁੱਖ ਹੜਤਾਲ ਸ਼ੁਰੂ ਕਰ ਲਈ ਤੇ ਅੰਤ ਤੱਕ ਆਂਦੇ ਆਂਦੇ ਕਹਿੰਦੇ ਅੰਮ੍ਰਿਤਪਾਲ ਦੀ ਸਿਹਤ ਬੇਹੱਦ ਮਾੜੀ ਹੋ ਗਈ ਸੀ, ਬੇਹੱਦ ਕਮਜ਼ੋਰ ਹੋ ਗਿਆ ਸੀ ਅੰਮ੍ਰਿਤਪਾਲ ਸਿੰਘ ਔਰ ਇੱਥੋਂ ਤੱਕ ਗੱਲਾਂ ਕੀਤੀਆਂ ਗਈਆਂ ਕਿ ਖੂਨ ਦੀਆਂ ਉਲਟੀਆਂ ਅੰਮ੍ਰਿਤਪਾਲ ਸਿੰਘ ਕਰਦਾ ਪਿਆ। ਖੈਰ, ਇਹ ਗੱਲਾਂ ਜਿਹੜੀਆਂ ਸਾਹਮਣੇ ਆਈਆਂ ਔਰ ਜਿਸ ਤੋਂ ਇਹ ਸਾਫ਼ ਪ੍ਰਤੀਤ ਹੁੰਦਾ ਸੀ ਕਿ ਅੰਮ੍ਰਿਤਪਾਲ ਸਿੰਘ ਕਿੰਨਾ ਜ਼ਿਆਦਾ ਕਾਹਲਾ ਆ ਜੇਲ੍ਹ ਤੋਂ ਬਾਹਰ ਆਉਣ ਦੇ ਵਾਸਤੇ, ਕਿੰਨੀ ਕਾਹਲੀ ਆ ਉਹਨੂੰ ਕਿ ਜੇਲ੍ਹ ਤੋਂ ਬਾਹਰ ਜਾਇਆ ਜਾਵੇ, ਜੇਲ੍ਹ 'ਚ ਬੈਠਣਾ ਨਹੀਂ ਚਾਹ ਰਿਹਾ। ਉਹ ਅੰਮ੍ਰਿਤਪਾਲ ਸਿੰਘ ਜਿਹੜਾ ਇਹ ਗੱਲਾਂ ਕਰਦਾ ਸੀ ਕਿ ਪੰਥ ਦੇ ਵਾਸਤੇ ਜੇਲ੍ਹ ਜਾਣਾ ਤਾਂ ਕੀ ਹੈ, ਜੇ ਪੰਥ ਵਾਸਤੇ ਜੇ ਸ਼ਹਾਦਤ ਵੀ ਦੇਣੀ ਪਈ ਤਾਂ ਸਭ ਤੋਂ ਅੱਗੇ ਖੜ੍ਹ ਕੇ ਸ਼ਹਾਦਤ ਦੇਵਾਂਗੇ, ਉਹ ਅੰਮ੍ਰਿਤਪਾਲ ਸਿੰਘ ਹੁਣ ਜੇਲ੍ਹ ਤੋਂ ਘਬਰਾ ਰਿਹਾ, ਸਵਾਲ ਇੱਥੇ ਖੜ੍ਹਦੇ ਨੇ। ਖੈਰ, ਦੂਜੀ ਗੱਲ, ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਦਾ ਜਿਹੜਾ ਇਹ ਬਿਆਨ ਸਾਹਮਣੇ ਆਇਆ ਹੈ ਕਿ ਜਿੰਨਾ ਵੱਧ ਸਮਰਥਨ ਹੋਵੇਗਾ ਉਨੀ ਹੀ ਜਲਦੀ ਅੰਮ੍ਰਿਤਪਾਲ ਸਿੰਘ ਜੇਲ੍ਹੋਂ ਬਾਹਰ ਆ ਸਕਦਾ। ਇੱਥੇ ਆ ਕੇ ਇਹ ਗੱਲ ਖੜ੍ਹਦੀ ਹੈ ਕਿ ਪਰਿਵਾਰ ਵੀ ਅਸਲੋਂ ਇਹੀ ਚਾਹ ਰਿਹਾ ਕਿ ਪਰਿਵਾਰ ਦਾ ਮੂਲ ਮੁੱਦਾ ਹੀ ਇਹੀ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹੋਂ ਬਾਹਰ ਲਿਆਇਆ ਜਾਵੇ ਕਿਸੇ ਨਾ ਕਿਸੇ ਹੀਲੇ। ਤਾਂ ਸ਼ਾਇਦ ਹੋ ਸਕਦਾ ਕਿ ਪਰਿਵਾਰ ਵੱਲੋਂ ਵੀ ਇਹ ਫੈਸਲਾ ਜਿਹੜਾ ਉਹ ਅਖਤਿਆਰ ਕਰ ਲਿਆ ਗਿਆ ਹੋਵੇ। ਕਿਉਂਕਿ ਜੇ ਗੱਲ ਕਰੀਏ ਪਰਿਵਾਰ ਦੀ ਤਾਂ ਪਹਿਲੋਂ ਪਹਿਲ ਪਰਿਵਾਰ ਇਸ ਹੱਕ ਦੇ ਵਿੱਚ ਨਹੀਂ ਸੀ ਕਿ ਅੰਮ੍ਰਿਤਪਾਲ ਸਿੰਘ ਇਲੈਕਸ਼ਨਸ ਲੜੇ, ਪਰ ਅਚਾਨਕ ਇੱਕ ਅੱਧ ਦਿਨ ਬਾਅਦ ਪਰਿਵਾਰ ਨੇ ਵੀ ਹਾਮੀ ਭਰ ਦਿੱਤੀ। ਯਾਨੀ ਕਿ ਕੀ ਮਨਵਾ ਲਿਆ ਗਿਆ ਪਰਿਵਾਰ ਨੂੰ, ਮਨਾ ਲਿਆ ਗਿਆ ਪਰਿਵਾਰ ਦੇ ਮੈਂਬਰਾਂ ਨੂੰ ਕਿ ਨਹੀਂ, ਅੰਮ੍ਰਿਤਪਾਲ ਸਿੰਘ ਜੇ ਬਾਹਰ ਆਵੇਗਾ ਤੇ ਉਹਦਾ ਇਹੀ ਇੱਕੋ ਇੱਕ ਕਾਰਨ ਹੈਗਾ। ਹਾਲਾਂਕਿ ਜਦੋਂ ਭੁੱਖ ਹੜਤਾਲ ਦਾ ਸਮਾਂ ਸੀ, ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਅੰਦਰ ਭੁੱਖ ਹੜਤਾਲ ਕਰ ਰਿਹਾ ਸੀ ਤਾਂ ਅੰਮ੍ਰਿਤਪਾਲ ਸਿੰਘ ਦੇ ਮਾਤਾ-ਪਿਤਾ ਜੇਲ੍ਹ ਦੇ ਬਾਹਰ ਭੁੱਖ ਹੜਤਾਲ ਪੰਜਾਬ ਦੇ ਅੰਦਰ ਕਰ ਰਹੇ ਸਨ। ਯਾਨੀ ਕਿ ਪ੍ਰੋਪਰ ਪ੍ਰੈਸ਼ਰ ਬਣਾਉਣ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਸੀ, ਉਦੋਂ ਨਹੀਂ ਬਣਿਆ ਤੇ ਅੱਗੇ ਮੁੜ ਇਲੈਕਸ਼ਨਸ ਆ ਗਏ ਤੇ ਉਦੋਂ ਹੋ ਸਕਦਾ ਆ, ਕਿਉਂਕਿ ਰਾਜਦੇਵ ਸਿੰਘ ਖਾਲਸਾ ਜਿਹੜੇ ਨੇ ਉਹ ਜ਼ਰੂਰ ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ ਔਰ ਨਾਲ ਦੀ ਨਾਲ ਜਿਵੇਂ ਵਿਰਸਾ ਸਿੰਘ ਵਲਟੋਹਾ ਇਲਜ਼ਾਮ ਲਾਉਂਦੇ ਨੇ ਕਿ ਸਾਰਾ ਮਾਸਟਰਮਾਈਂਡ ਜਿਹੜਾ ਉਹ ਰਾਜਦੇਵ ਸਿੰਘ ਖਾਲਸਾ ਦਾ ਹੋ ਸਕਦਾ ਆ। ਹੋ ਸਕਦਾ ਕਿ ਰਾਜਦੇਵ ਸਿੰਘ ਖਾਲਸਾ ਨੇ ਇਹ ਗੱਲ ਅੰਮ੍ਰਿਤਪਾਲ ਸਿੰਘ ਦੇ ਜ਼ਿਹਨ 'ਚ ਪਾਈ ਹੋਵੇ ਕਿ ਵੋਟਾਂ 'ਚ ਜੇ ਤੂੰ ਖੜੇ ਤੇ 1999 ਵਾਲਾ ਹਾਲ ਹੋਵੇ ਤੇ ਜੇ ਜਿੱਤ ਜਾਣਾ ਤੇ ਉਸ ਤੋਂ ਬਾਅਦ ਜੇਲ੍ਹ ਤੋਂ ਬਾਹਰ ਆ ਜਾਵੇਗਾ। ਇਹੀ ਗੱਲ ਅੰਮ੍ਰਿਤਪਾਲ ਸਿੰਘ ਦੇ ਮਾਤਾ-ਪਿਤਾ ਦੇ ਜ਼ਿਹਨ 'ਚ ਪਾਈ ਗਈ ਹੋਵੇ, ਕਿਉਂਕਿ ਜਦੋਂ ਅੰਮ੍ਰਿਤਪਾਲ ਸਿੰਘ ਦੇ ਚੋਣ ਲੜਨ ਦੀ ਚਰਚਾ ਛਿੜੀ ਸੀ ਉਦੋਂ ਮਾਤਾ-ਪਿਤਾ ਜ਼ਰੂਰ ਇਸ ਗੱਲੋਂ ਕੋਹਾਂ ਦੂਰ ਨਜ਼ਰ ਆ ਰਹੇ ਸਨ, ਉਹ ਇਸ ਗੱਲ ਦੇ ਉੱਤੇ ਹਾਮੀ ਨਹੀਂ ਸੀ ਭਰ ਰਹੇ, ਪਰ ਅਚਾਨਕ ਉਹਨਾਂ ਨੇ ਹਾਮੀ ਭਰ ਲਈ ਔਰ ਜਿਸ ਤੋਂ ਇਹ ਪ੍ਰਤੀਤ ਹੁੰਦਾ ਹੈ ਕਿ ਹੋ ਸਕਦਾ ਹੈ ਕਿ ਰਾਜਦੇਵ ਸਿੰਘ ਖਾਲਸਾ ਜਾਂ ਫਿਰ ਕੁਝ ਹੋਰ ਲੋਕ ਜਿਹੜੇ ਇਹ ਚਾਹੁੰਦੇ ਨੇ ਕਿ ਅੰਮ੍ਰਿਤਪਾਲ ਸਿੰਘ ਇਲੈਕਸ਼ਨਜ਼ ਲੜੇ, ਉਹਨਾਂ ਨੇ ਅੰਮ੍ਰਿਤਪਾਲ ਸਿੰਘ ਦੇ ਮਾਤਾ-ਪਿਤਾ ਨੂੰ ਮਨਾ ਲਿਆ ਕਿ ਅੰਮ੍ਰਿਤਪਾਲ ਸਿੰਘ ਇਲੈਕਸ਼ਨਜ਼ ਲੜੇਗਾ ਤਾਂ ਹੀ ਬਾਹਰ ਆ ਸਕਦਾ। ਹੋ ਸਕਦਾ ਕਿ ਇਹ ਇੱਕ ਐਪੀਸੋਡ ਜਿਹੜਾ ਉਹ ਪੇਸ਼ ਆਇਆ ਹੋਵੇ। ਔਰ ਨਾਲ ਦੀ ਨਾਲ ਇੱਥੇ ਆ ਕੇ ਗੱਲ ਤਾਂ ਖੜਦੀ ਹੈ ਕਿਉਂਕਿ ਵਾਰ-ਵਾਰ ਜਦੋਂ ਵੀ ਪ੍ਰਚਾਰ ਚੱਲਦਾ ਉਦੋਂ ਹੀ ਅੰਮ੍ਰਿਤਪਾਲ ਸਿੰਘ ਦੇ ਮਾਤਾ ਗਾਹੇ ਬਗਾਹੇ ਗੱਲ ਕਰ ਦਿੰਦੇ ਨੇ ਕਿ ਜਿੰਨਾ ਜ਼ਿਆਦਾ ਸਮਰਥਨ ਮਿਲੇਗਾ ਉਨੀ ਛੇਤੀ ਅੰਮ੍ਰਿਤਪਾਲ ਸਿੰਘ ਜੇਲ੍ਹੋਂ ਬਾਹਰ ਆਵੇਗਾ। ਤਾਂ ਕਿ ਇਹ ਮੰਨ ਲਈਏ ਕਿ ਅੰਮ੍ਰਿਤਪਾਲ ਸਿੰਘ ਦਾ ਜੇਲ੍ਹ ਤੋਂ ਬਾਹਰ ਆਉਣਾ ਹੀ ਇੱਕ ਵੱਡਾ ਕਾਰਨ ਹੈ ਤੇ ਦੂਸਰੇ ਜਿਹੜੇ ਸਾਰੇ ਕਾਰਨ ਗਿਣਾਏ ਜਾ ਰਹੇ ਨੇ ਉਹ ਮਹਿਜ਼ ਇੱਕ ਦਿਖਾਵਾ ਭਰ ਹੈ, ਕਿਉਂਕਿ ਉਹ ਸਾਰੇ ਕਾਰਨ ਉਹੀ ਕਾਰਨ ਨੇ ਜਿਹੜੇ ਬਾਕੀ ਪਾਰਟੀਆਂ ਪੰਜਾਬ ਦੇ ਅੰਦਰ ਕਰ ਰਹੀਆਂ ਨੇ, ਪ੍ਰਚਾਰ ਕੀਤੇ ਜਾ ਰਹੇ ਨੇ। ਖਾਸ ਕਰਕੇ ਖਡੂਰ ਸਾਹਿਬ ਹਲਕੇ ਦੇ ਵਿੱਚ ਇਹਨਾਂ ਸਾਰੇ ਕਾਰਨਾਂ ਨੂੰ ਲੈ ਕੇ ਸਾਰੀਆਂ ਪਾਰਟੀਆਂ ਇਹੀ ਗੱਲਾਂ ਕਰ ਰਹੀਆਂ ਨੇ, ਇਹੀ ਕਾਰਨ ਦੱਸੇ ਜਾ ਰਹੇ ਨੇ। ਬੰਦੀ ਸਿੰਘਾਂ ਦਾ ਮਸਲਾ ਦੱਸਿਆ ਜਾ ਰਿਹਾ ਆ ਔਰ NSA ਦਾ ਮੁੱਦਾ ਦੱਸਿਆ ਜਾ ਰਿਹਾ ਹੈ। ਵਿਰਸਾ ਸਿੰਘ ਵਲਟੋਹਾ ਵੀ ਪਹਿਲਾਂ ਇਹੀ ਕਾਰਨ ਸਾਹਮਣੇ ਰੱਖ ਕੇ ਲਿਆ ਰਹੇ ਸੀ। ਪੰਜਾਬ ਦੇ ਮੂਲ ਮੁੱਦੇ ਜਿਹੜੇ ਨੇ ਉਹ ਜ਼ਰੂਰ ਸੁਲਝਾਏ ਜਾਣੇ ਚਾਹੀਦੇ ਨੇ, ਪਰ ਜੇ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀਏ ਤੇ ਜ਼ਰੂਰ ਲੱਗਦਾ ਕਿ ਅਸਲ ਦੇ ਵਿੱਚ ਮੂਲ ਮੁੱਦਾ ਉਹ ਨਹੀਂ ਜਿਹੜੇ ਸਾਰੇ ਗਿਣਾਏ ਜਾ ਰਹੇ ਨੇ। ਅਸਲ ਦੇ ਵਿੱਚ ਮੂਲ ਮੁੱਦਾ ਉਹ ਹੈ ਜੋ ਗਾਹੇ ਬਗਾਹੇ ਕਦੇ-ਕਦੇ ਅੰਮ੍ਰਿਤਪਾਲ ਸਿੰਘ ਦਾ ਪਰਿਵਾਰਕ ਜੀ ਕੋਈ ਸਟੇਜ ਦੇ ਉੱਤੇ ਬੋਲ ਹੀ ਜਾਂਦਾ, ਜਿਵੇਂ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਨੇ ਇਹ ਗੱਲ ਸਟੇਜ ਦੇ ਉੱਤੋਂ ਬੋਲ ਦਿੱਤੀ। ਆਖਿਰ ਕੀ ਬੋਲਿਆ, ਆਓ ਸੁਣਦੇ ਹਾਂ।
ਪਹਿਲਾਂ ਤਾਂ ਮੈਂ ਆਈ ਹੋਈ ਸਾਰੀ ਸੰਗਤ ਦਾ ਦਿਲੋਂ ਬਹੁਤ ਧੰਨਵਾਦ ਕਰਦੀ ਹਾਂ। ਸੰਗਤਾਂ 'ਚ ਬਹੁਤ ਉਤਸ਼ਾਹ ਵੇਖ ਕੇ ਮਨ ਨੂੰ ਖੁਸ਼ੀ ਵੀ ਹੁੰਦੀ ਆ। ਬੜੇ 3-4 ਦਿਨਾਂ ਤੋਂ ਜਿਹੜੇ ਸੰਗਤ 'ਚ ਵਿਚਰਨ ਡਏ ਆ, ਬਹੁਤ ਹੀ ਸੰਗਤ ਦਾ ਪਿਆਰ ਤੇ ਹੰਗਾਰਾ ਮਿਲਣ ਡਿਆ। ਇਹ ਕਰਕੇ ਸੰਗਤਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਤੇ ਇੱਕ ਸਾਰੀ ਸੰਗਤ ਦੇ ਅਗਾੜੀ ਮੈਂ ਬੇਨਤੀ ਕਰਦੀ ਹਾਂ ਕਿ ਦੋਵੇਂ ਟਾਈਮ ਪਾਠ ਕਰਕੇ ਅਰਦਾਸ ਬੇਨਤੀ ਜ਼ਰੂਰ ਕਰੋ ਕਿ ਸਾਡੇ ਜਿਹੜੇ ਸਾਰੇ ਕਾਰਜ ਉਹ ਰਾਸ ਹੋਣ, ਕੋਈ ਵਿਘਨ ਨਾ ਪਵੇ, ਕਿਉਂਕਿ ਸਾਡਾ ਮੱਥਾ ਸਰਕਾਰਾਂ ਨਾਲ ਲੱਗਾ ਵਾ। ਸਰਕਾਰਾਂ ਨਹੀਂ ਚਾਹੁੰਦੀਆਂ ਕਿ ਇਹਨਾਂ ਦਾ ਕੋਈ ਵੀ ਕੰਮ ਕਾਰਜ ਰਾਸ ਹੋਵੇ। ਔਰ ਸਾਰੀ ਸੰਗਤ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਵੇਖੋ, ਅਸੀਂ ਗੁਲਾਮਾਂ ਦੀ ਜ਼ਿੰਦਗੀ ਜੀ ਰਹੇ ਹਾਂ।
ਗੁਲਾਮੀ ਆਪਾਂ ਨੂੰ ਕਿਹੜੀ ਹੱਦ ਤੱਕ ਗੁਲਾਮ ਗੁਲਾਮ ਰਹਿਣ ਡਏ ਹਾਂ ਅਸੀਂ। ਭਾਈ ਸਾਹਿਬ ਕਹਿੰਦੇ ਸੀ ਕਿ ਅਸੀਂ ਗੁਲਾਮ ਆ, ਉਦੋਂ ਸਾਨੂੰ ਮਹਿਸੂਸ ਨਹੀਂ ਹੁੰਦਾ, ਅਸੀਂ ਕਿਹਾ ਵੀ ਚੰਗੇ ਭਲੇ ਜੀਵਨ ਜੀਣ ਡਏ ਆ। ਪਰ ਹੁਣ ਪਤਾ ਲੱਗਦਾ ਜਦੋਂ ਕਿ ਨਜਾਇਜ਼ NSA ਲਾ ਕੇ ਕਿੰਨਾ ਸਿੱਖਾਂ 'ਤੇ ਧੱਕਾ ਹੋ ਰਿਹਾ। ਜਦੋਂ ਇੱਕ ਫੜਨਾ ਹੀ ਇਨਸਾਨ ਨੂੰ, ਤੁਸੀਂ ਘਰੋਂ ਵੀ ਫੜ ਸਕਦੇ ਸੀ। 80,000 ਫੌਜ ਲਾ ਕੇ ਇੱਕ ਬੰਦੇ ਨੂੰ ਫੜਨ ਵਾਸਤੇ ਇਹਨਾਂ ਨੇ ਇੰਨਾ ਜਾਮ ਧਾਮ ਇਕੱਠਾ ਕੀਤਾ, ਫਿਰ ਵੀ ਗੁਰੂ ਦੀ ਕਿਰਪਾ ਨਾਲ ਉਹਨੇ ਜਿੱਤ ਪ੍ਰਾਪਤ ਕੀਤੀ, ਕਿਉਂਕਿ ਉਹ 80,000 ਫੌਜ ਕੋਲੋਂ ਵੀ ਫੜਿਆ ਨਹੀਂ ਗਿਆ, ਕਿਉਂਕਿ ਉਹਨਾਂ 'ਤੇ ਗੁਰੂ ਦੀ ਬਹੁਤ ਕਿਰਪਾ ਸੀ ਅਤੇ ਉਹ ਇਹਨਾਂ ਦੇ ਘੇਰੇ ਵਿੱਚੋਂ ਬਾਹਰ ਨਿਕਲ ਗਿਆ। ਹੁਣ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਹਾਂ ਕਿ ਵੱਧ ਚੜ੍ਹ ਕੇ ਆਪਾਂ, ਤੁਹਾਡੇ ਸਹਿਯੋਗ ਦੀ ਬਹੁਤ ਜ਼ਰੂਰਤ ਆ, ਕਿਉਂਕਿ ਸਾਰੀ ਸੰਗਤ ਵੱਧ ਚੜ੍ਹ ਕੇ ਸਹਿਯੋਗ ਦਿਓ ਤਾਂ ਕਿ ਜਿਹੜੀ ਵੱਡੀ ਜਿੱਤ ਅੰਮ੍ਰਿਤਪਾਲ ਸਿੰਘ ਪ੍ਰਾਪਤ ਕਰ ਸਕੇ। ਉਹਦੀ ਅੰਮ੍ਰਿਤ ਦੀ ਜਿੱਤ ਸੰਗਤ ਦੀ ਜਿੱਤ ਆ, ਕਿਉਂਕਿ ਸੰਗਤ ਦਾ ਹੀ ਫੈਸਲਾ ਉਹਨੇ ਸਿਰ ਮੱਥੇ ਮੰਨਿਆ ਸੀ ਅਤੇ ਸੰਗਤ ਦੀ ਉਹਨੇ ਸੇਵਾ ਕਰਨੀ, ਧਰਮ ਪ੍ਰਚਾਰ ਕਰਨਾ ਵਾ। ਅਤੇ ਵੱਧ ਚੜ੍ਹ ਕੇ ਸੰਗਤ ਨੂੰ ਬੇਨਤੀ ਕਰਦੀ ਹਾਂ ਕਿ ਵੱਧ ਚੜ੍ਹ ਕੇ ਸਹਿਯੋਗ ਦਿਓ, ਤੁਹਾਡੇ ਸਹਿਯੋਗ ਦੀ ਬਹੁਤ ਜ਼ਰੂਰਤ ਆ। ਵੱਡੀ ਲੀਡ ਵਿੱਚ ਜਿੱਤ ਪ੍ਰਾਪਤ ਕਰੇ ਅਤੇ ਪੰਜਾਬ ਅਤੇ ਪੰਜਾਬੀਅਤ ਨੂੰ ਬਚਾ ਸਕੇ, ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ 'ਚੋਂ ਬਾਹਰ ਕੱਢ ਸਕੇ, ਨੌਜਵਾਨੀ ਬਚਾਈ ਜਾ ਸਕੇ। ਤੁਹਾਡੇ ਅਗਾੜੀ ਮੈਂ ਫੇਰ ਹੱਥ ਬੰਨ੍ਹ ਕੇ ਬੇਨਤੀ ਕਰਦੀ ਕਿ ਵੱਧ ਚੜ੍ਹ ਕੇ ਸੰਗਤਾਂ ਸਹਿਯੋਗ ਦੇਣ। ਤੁਹਾਡੀ ਇੱਕ ਇੱਕ ਵੋਟ ਨਾਲ ਕੀਮਤੀ ਨਾਲ ਤੁਹਾਡਾ ਆਪਣਾ ਪੁੱਤ ਭਰਾ ਜੇਲ੍ਹ 'ਚੋਂ ਬਾਹਰ ਆ ਸਕਦਾ ਵਾ। ਪਹਿਲਾਂ ਤਾਂ ਮੈਂ ਆਈ ਹੋਈ ਸਾਰੀ ਸੰਗਤ ਦਾ ਦਿਲੋਂ ਬਹੁਤ ਧੰਨਵਾਦ ਕਰਦੀ ਹਾਂ। ਸੰਗਤਾਂ 'ਚ ਬਹੁਤ ਉਤਸ਼ਾਹ ਵੇਖ ਕੇ ਮਨ ਨੂੰ ਖੁਸ਼ੀ ਵੀ ਹੁੰਦੀ ਆ। ਬੜੇ 3-4 ਦਿਨਾਂ ਤੋਂ ਜਿਹੜੇ ਸੰਗਤ 'ਚ ਵਿਚਰਨ ਡਏ ਆ, ਬਹੁਤ ਹੀ ਸੰਗਤ ਦਾ ਪਿਆਰ ਅਤੇ ਹੁੰਗਾਰਾ ਮਿਲਣ ਡਿਆ। ਇਹ ਕਰਕੇ ਸੰਗਤਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ। ਅਤੇ ਇੱਕ ਸਾਰੀ ਸੰਗਤ ਦੇ ਅਗਾੜੀ ਮੈਂ ਬੇਨਤੀ ਕਰਦੀ ਹਾਂ ਕਿ ਦੋਵੇਂ ਟਾਈਮ ਪਾਠ ਕਰਕੇ ਅਰਦਾਸ ਬੇਨਤੀ ਜ਼ਰੂਰ ਕਰੋ ਕਿ ਸਾਡੇ ਜਿਹੜੇ ਸਾਰੇ ਕਾਰਜ ਉਹ ਰਾਸ ਹੋਣ, ਕੋਈ ਵਿਘਨ ਨਾ ਪਵੇ, ਕਿਉਂਕਿ ਸਾਡਾ ਮੱਥਾ ਸਰਕਾਰਾਂ ਨਾਲ ਲੱਗਾ ਵਾ। ਸਰਕਾਰਾਂ ਨਹੀਂ ਚਾਹੁੰਦੀਆਂ ਕਿ ਇਹਨਾਂ ਦਾ ਕੋਈ ਵੀ ਕੰਮ ਕਾਰਜ ਰਾਸ ਹੋਵੇ। ਔਰ ਸਾਰੀ ਸੰਗਤ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਵੇਖੋ, ਅਸੀਂ ਗੁਲਾਮਾਂ ਦੀ ਜ਼ਿੰਦਗੀ ਜੀ ਰਹੇ ਹਾਂ। ਗੁਲਾਮੀ ਆਪਾਂ ਨੂੰ ਕਿਹੜੀ ਹੱਦ ਤੱਕ ਗੁਲਾਮ ਗੁਲਾਮ ਰਹਿਣ ਡਏ ਹਾਂ ਅਸੀਂ। ਭਾਈ ਸਾਹਿਬ ਕਹਿੰਦੇ ਸੀ ਕਿ ਅਸੀਂ ਗੁਲਾਮ ਆ, ਉਦੋਂ ਸਾਨੂੰ ਮਹਿਸੂਸ ਨਹੀਂ ਹੁੰਦਾ, ਅਸੀਂ ਕਿਹਾ ਵੀ ਚੰਗੇ ਭਲੇ ਜੀਵਨ ਜੀਣ ਡਏ ਹਾਂ। ਪਰ ਹੁਣ ਪਤਾ ਲੱਗਦਾ ਜਦੋਂ ਕਿ ਨਜਾਇਜ਼ NSA ਲਾ ਕੇ ਕਿੰਨਾ ਸਿੱਖਾਂ 'ਤੇ ਧੱਕਾ ਹੋ ਰਿਹਾ। ਜਦੋਂ ਇੱਕ ਫੜਨਾ ਹੀ ਇਨਸਾਨ ਨੂੰ, ਤੁਸੀਂ ਘਰੋਂ ਵੀ ਫੜ ਸਕਦੇ ਸੀ। 80,000 ਫੌਜ ਲਾ ਕੇ ਇੱਕ ਬੰਦੇ ਨੂੰ ਫੜਨ ਵਾਸਤੇ ਇਹਨਾਂ ਨੇ ਇੰਨਾ ਜਾਮ ਧਾਮ ਇਕੱਠਾ ਕੀਤਾ, ਫਿਰ ਵੀ ਗੁਰੂ ਦੀ ਕਿਰਪਾ ਨਾਲ ਉਹਨੇ ਜਿੱਤ ਪ੍ਰਾਪਤ ਕੀਤੀ, ਕਿਉਂਕਿ ਉਹ 80,000 ਫੌਜ ਕੋਲੋਂ ਵੀ ਫੜਿਆ ਨਹੀਂ ਗਿਆ, ਕਿਉਂਕਿ ਉਹਨਾਂ 'ਤੇ ਗੁਰੂ ਦੀ ਬਹੁਤ ਕਿਰਪਾ ਸੀ ਅਤੇ ਉਹ ਇਹਨਾਂ ਦੇ ਘੇਰੇ ਵਿੱਚੋਂ ਬਾਹਰ ਨਿਕਲ ਗਿਆ। ਹੁਣ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਹਾਂ ਕਿ ਵੱਧ ਚੜ੍ਹ ਕੇ ਆਪਾਂ, ਤੁਹਾਡੇ ਸਹਿਯੋਗ ਦੀ ਬਹੁਤ ਜ਼ਰੂਰਤ ਆ, ਕਿਉਂਕਿ ਸਾਰੀ ਸੰਗਤ ਵੱਧ ਚੜ੍ਹ ਕੇ ਸਹਿਯੋਗ ਦਿਓ ਤਾਂ ਕਿ ਜਿਹੜੀ ਵੱਡੀ ਜਿੱਤ ਅੰਮ੍ਰਿਤਪਾਲ ਸਿੰਘ ਪ੍ਰਾਪਤ ਕਰ ਸਕੇ। ਉਹਦੀ ਅੰਮ੍ਰਿਤ ਦੀ ਜਿੱਤ ਸੰਗਤ ਦੀ ਜਿੱਤ ਆ, ਕਿਉਂਕਿ ਸੰਗਤ ਦਾ ਹੀ ਫੈਸਲਾ ਉਹਨੇ ਸਿਰ ਮੱਥੇ ਮੰਨਿਆ ਸੀ ਅਤੇ ਸੰਗਤ ਦੀ ਉਹਨੇ ਸੇਵਾ ਕਰਨੀ, ਧਰਮ ਪ੍ਰਚਾਰ ਕਰਨਾ ਵਾ। ਅਤੇ ਵੱਧ ਚੜ੍ਹ ਕੇ ਸੰਗਤ ਨੂੰ ਬੇਨਤੀ ਕਰਦੀ ਹਾਂ ਕਿ ਵੱਧ ਚੜ੍ਹ ਕੇ ਸਹਿਯੋਗ ਦਿਓ, ਤੁਹਾਡੇ ਸਹਿਯੋਗ ਦੀ ਬਹੁਤ ਜ਼ਰੂਰਤ ਆ। ਵੱਡੀ ਲੀਡ ਵਿੱਚ ਜਿੱਤ ਪ੍ਰਾਪਤ ਕਰੇ ਅਤੇ ਪੰਜਾਬ ਅਤੇ ਪੰਜਾਬੀਅਤ ਨੂੰ ਬਚਾ ਸਕੇ, ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ 'ਚੋਂ ਬਾਹਰ ਕੱਢ ਸਕੇ, ਨੌਜਵਾਨੀ ਬਚਾਈ ਜਾ ਸਕੇ। ਤੁਹਾਡੇ ਅਗਾੜੀ ਮੈਂ ਫੇਰ ਹੱਥ ਬੰਨ੍ਹ ਕੇ ਬੇਨਤੀ ਕਰਦੀ ਕਿ ਵੱਧ ਚੜ੍ਹ ਕੇ ਸੰਗਤਾਂ ਸਹਿਯੋਗ ਦੇਣ।
ਤੁਹਾਡੀ ਇੱਕ ਇੱਕ ਵੋਟ ਨਾਲ ਕੀਮਤੀ ਨਾਲ ਤੁਹਾਡਾ ਆਪਣਾ ਪੁੱਤ ਭਰਾ ਜੇਲ੍ਹ ਚੋਂ ਬਾਹਰ ਆ ਸਕਦਾ ਵਾ। ਪਹਿਲਾਂ ਤਾਂ ਮੈਂ ਆਈ ਹੋਈ ਸਾਰੀ ਸੰਗਤ ਦਾ ਦਿਲੋਂ ਬਹੁਤ ਧੰਨਵਾਦ ਕਰਦੀ ਹਾਂ। ਸੰਗਤਾਂ 'ਚ ਬਹੁਤ ਉਤਸ਼ਾਹ ਵੇਖ ਕੇ ਮਨ ਨੂੰ ਖੁਸ਼ੀ ਵੀ ਹੁੰਦੀ ਆ। ਬੜੇ 3-4 ਦਿਨਾਂ ਤੋਂ ਜਿਹੜੇ ਸੰਗਤ 'ਚ ਵਿਚਰਨ ਡਏ ਆ, ਬਹੁਤ ਹੀ ਸੰਗਤ ਦਾ ਪਿਆਰ ਤੇ ਹੰਗਾਰਾ ਮਿਲਣ ਡਿਆ। ਇਹ ਕਰਕੇ ਸੰਗਤਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਤੇ ਇੱਕ ਸਾਰੀ ਸੰਗਤ ਦੇ ਅਗਾੜੀ ਮੈਂ ਬੇਨਤੀ ਕਰਦੀ ਹਾਂ ਕਿ ਦੋਵੇਂ ਟਾਈਮ ਪਾਠ ਕਰਕੇ ਅਰਦਾਸ ਬੇਨਤੀ ਜ਼ਰੂਰ ਕਰੋ ਕਿ ਸਾਡੇ ਜਿਹੜੇ ਸਾਰੇ ਕਾਰਜ ਉਹ ਰਾਸ ਹੋਣ, ਕੋਈ ਵਿਘਨ ਨਾ ਪਵੇ, ਕਿਉਂਕਿ ਸਾਡਾ ਮੱਥਾ ਸਰਕਾਰਾਂ ਨਾਲ ਲੱਗਾ ਵਾ। ਸਰਕਾਰਾਂ ਨਹੀਂ ਚਾਹੁੰਦੀਆਂ ਕਿ ਇਹਨਾਂ ਦਾ ਕੋਈ ਵੀ ਕੰਮ ਕਾਰਜ ਰਾਸ ਹੋਵੇ। ਔਰ ਸਾਰੀ ਸੰਗਤ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਵੇਖੋ, ਅਸੀਂ ਗੁਲਾਮਾਂ ਦੀ ਜ਼ਿੰਦਗੀ ਜੀ ਰਹੇ ਹਾਂ। ਗੁਲਾਮੀ ਆਪਾਂ ਨੂੰ ਕਿਹੜੀ ਹੱਦ ਤੱਕ ਗੁਲਾਮ ਗੁਲਾਮ ਰਹਿਣ ਡਏ ਹਾਂ ਅਸੀਂ। ਭਾਈ ਸਾਹਿਬ ਕਹਿੰਦੇ ਸੀ ਕਿ ਅਸੀਂ ਗੁਲਾਮ ਆ, ਉਦੋਂ ਸਾਨੂੰ ਮਹਿਸੂਸ ਨਹੀਂ ਹੁੰਦਾ, ਅਸੀਂ ਕਿਹਾ ਵੀ ਚੰਗੇ ਭਲੇ ਜੀਵਨ ਜੀਣ ਡਏ ਹਾਂ। ਪਰ ਹੁਣ ਪਤਾ ਲੱਗਦਾ ਜਦੋਂ ਕਿ ਨਜਾਇਜ਼ NSA ਲਾ ਕੇ ਕਿੰਨਾ ਸਿੱਖਾਂ 'ਤੇ ਧੱਕਾ ਹੋ ਰਿਹਾ। ਜਦੋਂ ਇੱਕ ਫੜਨਾ ਹੀ ਇਨਸਾਨ ਨੂੰ, ਤੁਸੀਂ ਘਰੋਂ ਵੀ ਫੜ ਸਕਦੇ ਸੀ। 80,000 ਫੌਜ ਲਾ ਕੇ ਇੱਕ ਬੰਦੇ ਨੂੰ ਫੜਨ ਵਾਸਤੇ ਇਹਨਾਂ ਨੇ ਇੰਨਾ ਜਾਮ ਧਾਮ ਇਕੱਠਾ ਕੀਤਾ, ਫਿਰ ਵੀ ਗੁਰੂ ਦੀ ਕਿਰਪਾ ਨਾਲ ਉਹਨੇ ਜਿੱਤ ਪ੍ਰਾਪਤ ਕੀਤੀ, ਕਿਉਂਕਿ ਉਹ 80,000 ਫੌਜ ਕੋਲੋਂ ਵੀ ਫੜਿਆ ਨਹੀਂ ਗਿਆ, ਕਿਉਂਕਿ ਉਹਨਾਂ 'ਤੇ ਗੁਰੂ ਦੀ ਬਹੁਤ ਕਿਰਪਾ ਸੀ ਅਤੇ ਉਹ ਇਹਨਾਂ ਦੇ ਘੇਰੇ ਵਿੱਚੋਂ ਬਾਹਰ ਨਿਕਲ ਗਿਆ। ਹੁਣ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਹਾਂ ਕਿ ਵੱਧ ਚੜ੍ਹ ਕੇ ਆਪਾਂ, ਤੁਹਾਡੇ ਸਹਿਯੋਗ ਦੀ ਬਹੁਤ ਜ਼ਰੂਰਤ ਆ, ਕਿਉਂਕਿ ਸਾਰੀ ਸੰਗਤ ਵੱਧ ਚੜ੍ਹ ਕੇ ਸਹਿਯੋਗ ਦਿਓ ਤਾਂ ਕਿ ਜਿਹੜੀ ਵੱਡੀ ਜਿੱਤ ਅੰਮ੍ਰਿਤਪਾਲ ਸਿੰਘ ਪ੍ਰਾਪਤ ਕਰ ਸਕੇ। ਉਹਦੀ ਅੰਮ੍ਰਿਤ ਦੀ ਜਿੱਤ ਸੰਗਤ ਦੀ ਜਿੱਤ ਆ, ਕਿਉਂਕਿ ਸੰਗਤ ਦਾ ਹੀ ਫੈਸਲਾ ਉਹਨੇ ਸਿਰ ਮੱਥੇ ਮੰਨਿਆ ਸੀ ਅਤੇ ਸੰਗਤ ਦੀ ਉਹਨੇ ਸੇਵਾ ਕਰਨੀ, ਧਰਮ ਪ੍ਰਚਾਰ ਕਰਨਾ ਵਾ। ਅਤੇ ਵੱਧ ਚੜ੍ਹ ਕੇ ਸੰਗਤ ਨੂੰ ਬੇਨਤੀ ਕਰਦੀ ਹਾਂ ਕਿ ਵੱਧ ਚੜ੍ਹ ਕੇ ਸਹਿਯੋਗ ਦਿਓ, ਤੁਹਾਡੇ ਸਹਿਯੋਗ ਦੀ ਬਹੁਤ ਜ਼ਰੂਰਤ ਆ। ਵੱਡੀ ਲੀਡ ਵਿੱਚ ਜਿੱਤ ਪ੍ਰਾਪਤ ਕਰੇ ਅਤੇ ਪੰਜਾਬ ਅਤੇ ਪੰਜਾਬੀਅਤ ਨੂੰ ਬਚਾ ਸਕੇ, ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ 'ਚੋਂ ਬਾਹਰ ਕੱਢ ਸਕੇ, ਨੌਜਵਾਨੀ ਬਚਾਈ ਜਾ ਸਕੇ। ਤੁਹਾਡੇ ਅਗਾੜੀ ਮੈਂ ਫੇਰ ਹੱਥ ਬੰਨ੍ਹ ਕੇ ਬੇਨਤੀ ਕਰਦੀ ਕਿ ਵੱਧ ਚੜ੍ਹ ਕੇ ਸੰਗਤਾਂ ਸਹਿਯੋਗ ਦੇਣ। ਤੁਹਾਡੀ ਇੱਕ ਇੱਕ ਵੋਟ ਨਾਲ ਕੀਮਤੀ ਨਾਲ ਤੁਹਾਡਾ ਆਪਣਾ ਪੁੱਤ ਭਰਾ ਜੇਲ੍ਹ 'ਚੋਂ ਬਾਹਰ ਆ ਸਕਦਾ ਵਾ।
Subscribe to One India channel and never miss an update.